ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀ ਵੀਡੀਓ ਦੇ ਨੀ- ਅਹ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਸਾਡਾ ਹਰਸ਼ਾਨੀਸ ਚੈਨਲ ਹੈਗਾ, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਸਾਡੇ ਅਸੀਂ ਉੱਥੇ ਡੇਲੀ ਵਲੌਗਸ ਪਾਉਂਦੇ ਹਾਂਗੇ, ਉਹਨੂੰ ਵੀ ਜਾ ਕੇ ਉਹਨਾਂ ਨੂੰ ਦੇ- ਜਾ ਕੇ ਤੁਸੀਂ ਦੇਖ ਸਕਦੇ ਹੋ ਤੇ ਲਾਈਕ ਜ਼ਰੂਰ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਬਹੁਤ ਸਾਰੀਆਂ ਭੈਣਾਂ ਵੀਡੀਓ ਦੇਖਦੀਆਂ ਨੇ, ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਦੀਆਂ, ਤੇ ਜਦੋਂ ਆਪਾਂ ਨੂੰ ਸਕਰੀਨਸ਼ਾਟ ਆਉਂਦਾ ਤਾਂ ਪਤਾ ਲੱਗ ਜਾਂਦਾ ਵੀ ਕਈ ਭੈਣਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੈਗਾ। ਪਲੀਜ਼ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਚਲੋ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਬੇਬੀ ਬਲੂ ਕਲਰ ਹੈਗਾ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇ, ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਦੇਖੋ ਜੀ, ਇੱਥੇ ਤੁਸੀਂ ਵਰਕ ਵਗੈਰਾ ਕਰਾਉਂਗੇ ਨਾ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣਨਗੇ। ਤੇ ਇਹਦੇ ਨਾਲ ਹੈਗੀਆਂ ਨੇ ਵਾਈਟ ਬਾਟਮ ਤੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ। ਇਹ ਵੀ ਹੈਗਾ ਗਾ
ਦੋ
ਹਮ ਤੇ ਇਹ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਸਕਰੀਨਸ਼ਾਟ ਭੇਜ ਦਿਓ। ਇਹਦਾ ਪ੍ਰਾਈਸ ਹੈਗਾ ਗਾ ਦੋ ਹਜ਼ਾਰ। ਬਹੁਤ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਲਾਈਟ weight ਹੈ, ਬਿਲਕੁਲ ਲਾਈਨਿੰਗ ਲੱਗੂਗੀ ਤੇ ਲਾਈਨਿੰਗ ਦਾ ਲੱਗੀ ਦਾ ਪਤਾ ਵੀ ਨਹੀਂ ਲੱਗਣਾ ਹੈਗਾ, ਕਿਉਂਕਿ ਜਿਹੜਾ ਸਟੱਫ ਹੈ ਉਹ ਬਹੁਤ ਜ਼ਿਆਦਾ ਲਾਈਟ weight ਹੈਗਾ। ਸਕਰੀਨਸ਼ਾਟ ਲੈ ਲਓ ਤੇ ਆਪਾਂ ਨੂੰ ਤੁਸੀਂ ਭੇਜ ਦਿਓ ਮੈਸੇਜ WhatsApp ਤੇ। WhatsApp ਵਾਲਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਵਾਲਾ ਜਿਹੜਾ ਪ੍ਰਿੰਟ ਹੈ ਜੀ, ਇਹ ਸੇਲ ਹੋ ਚੁੱਕਿਆ, ਪਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾ ਦਿੰਦੀ ਹਾਂ। ਇਹਦੇ ਨਾਲ ਦੇ ਆਪਣੇ ਕੋਲ ਸੂਟ ਅਵੇਲੇਬਲ ਹੈਗੇ ਨੇਗੇ। ਆਲ ਓਵਰ ਪ੍ਰਿੰਟ ਹੈ, ਔਰੇਂਜ ਸ਼ੇਡ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਸਾਢੇ ਪੱਚੀ ਸੌ ਇਹਦਾ ਪ੍ਰਾਈਸ ਹੈ। ਹਾਂਜੀ, ਸਾਢੇ ਪੱਚੀ ਸੌ ਇਹਦਾ ਪ੍ਰਾਈਸ ਹੈਗਾ। ਟੀਸਟਾ ਦੇ ਵਿੱਚ ਹੈ ਵੀ ਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ ਅੱਜ ਵਾਲੇ ਸੂਟਾਂ ਦੀ। ਤੇ ਫਟਾਫਟ ਆਪਣਾ ਆਰਡਰ ਦੇ ਦਿਓ, ਠੀਕ ਹੈ ਜੀ। ਹਜੇ ਇਹ ਸਟਿਚ ਹੋ ਕੇ ਆਊਗਾ, ਫਿਰ ਆਪਾਂ ਦੁਬਾਰੇ ਫਿਰ ਆਪਾਂ ਫੇਰ ਵੀਡੀਓ ਪਾ ਦਾਂਗੇ ਵੀ ਕਿਸ ਤਰ੍ਹਾਂ ਆਪਾਂ ਇਹਦੀ ਸਟਿਚਿੰਗ ਕਰਵਾਈ ਹੈਗੀ, ਠੀਕ ਹੈ ਜੀ। ਜੁੜੇ ਰਿਹਾ ਕਰੋ ਆਪਣੇ ਨਾਲ ਵੀਡੀਓ ਦੇ ਵਿੱਚ। ਅਗਲੀ ਵੀਡੀਓ ਆਪਾਂ ਡੇਲੀ ਵੀਡੀਓ ਪਾਉਂਦੇ ਆਂਗੇ ਤੇ ਥੋੜੀ ਜਿਹੀ ਟਾਈਮਿੰਗ ਦੀ, ਕਈ ਵਾਰ ਅਸੀਂ ਵੀ ਬਾਜ਼ਾਰ ਵਗੈਰਾ ਗਏ ਹੁੰਨੇ ਆਂਗੇ, ਟਾਈਮਿੰਗ ਦੀ ਥੋੜਾ ਜਿਹਾ ਉੱਪਰ ਅਪ ਨੀਚੇ ਹੋ ਜਾਂਦਾ ਹੁੰਦਾ ਹੈਗਾ, ਪਰ ਪਾਉਣੇ ਅਸੀਂ ਡੇਲੀ ਵੀਡੀਓ ਆਂਗੇ।
ਕਿੰਨਾ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ, ਲਾਈਟ ਤੇ ਡਾਰਕ, ਇੰਨੇ ਜ਼ਿਆਦਾ ਜੈਨੂਅਨ ਜਿਹੇ ਪੀਸ ਨੇ ਨਾ, ਜਿਸ ਤਰ੍ਹਾਂ ਆਪਣੇ ਨਾਲ ਕਲਾਇੰਟ ਜੁੜੇ ਹੋਏ ਨੇ ਆਪਾਂ ਉਸ ਤਰ੍ਹਾਂ ਫੈਬਰਿਕ ਲੈ ਕੇ ਆਉਂਦੇ ਆਂਗੇ, ਕਿਉਂਕਿ ਇੰਨਾ ਕੁ ਦਾ ਚੁਆਇਸ ਦਾ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਹੁੰਦਾ। ਦੇਖੋ ਜੀ, ਨਾਲ ਹੈਗੀ ਹੈਗੀ ਲਾਈਨਾਂ ਵਾਲੀ ਬਾਟਮ ਤੇ ਇਹ ਵੀ ਹੈਗਾ ਟੀਸਟਾ ਦਾ ਫੈਬਰਿਕ ਹੈ, ਸਾਢੇ ਸਤਾਈ ਸੌ ਪ੍ਰਾਈਸ ਹੈ। ਪਿਓਰ ਦੇ ਵਿੱਚ ਸੂਟ ਨੇਗੇ ਇਹ, ਸੈਮੀ ਦੇ ਵਿੱਚ ਨਹੀਂ ਹੈਗੇ। ਇੰਨਾ ਕੁ ਜ਼ਿਆਦਾ ਲਾਈਟ weight ਕੱਪੜਾ ਜਿੰਨਾ ਵੀ ਤੁਸੀਂ ਕਹਿ ਦਿਓ। ਦੇਖੋ ਬਿਲਕੁਲ ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ ਸਾਨੂੰ ਜੇ ਤੁਹਾਨੂੰ ਸੂਟ ਪਸੰਦ ਆਇਆ। ਠੀਕ ਹੈ ਜੀ। ਤੇ ਅਗਲਾ ਕਲਰ ਵੀ ਹੈਗਾ ਬਹੁਤ ਜ਼ਿਆਦਾ ਸੋਹਣਾ। ਕਈ ਮੇਰੇ ਨਾਲ ਆਂਟੀਆਂ ਵੀ ਜੁੜੀਆਂ ਹੋਈਆਂ ਨੇਗੀਆਂ, ਉਹ ਤੁਸੀਂ ਲੈ ਸਕਦੇ ਹੋਗੇ। ਸਪੈਸ਼ਲ ਆਂਟੀਆਂ ਲਈ ਸੂਟ ਨੇ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਆਪਾਂ ਨੂੰ ਇੰਨੇ ਸੋਹਣੇ ਸੋਹਣੇ ਮੈਸੇਜ ਕਰਦੀਆਂ ਨੇ, ਕਮੈਂਟ ਵੀ ਕਰਦੀਆਂ ਨੇ। Thank you ਤੁਹਾਡਾ ਸਾਰਿਆਂ ਦਾ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਸੂਟਾਂ ਦੀ ਨਾ ਜਦੋਂ ਸਟਿਚ ਹੋ ਜਾਂਦੇ ਨੇ ਲੁੱਕ ਅਲੱਗ ਹੀ ਆਉਂਦੀ ਹੁੰਦੀ ਹੈ, ਅਲੱਗ ਜਿਹੇ ਹੁੰਦੇ ਨੇਗੇ। ਸਾਢੇ ਸਤਾਈ ਸੌ ਪ੍ਰਾਈਸ ਹੈ ਇਹਦਾ ਵੀ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਆਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਅਲੱਗ ਜਿਹੇ ਦਾ।
ਸਾਡੇ ਲਵੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਹੁੰਦੇ ਨੇਗੇ ਤੇ ਫਾਸਟ ਫਾਸਟ ਆਰਡਰ ਕਰਿਆ ਕਰੋ, ਵਰਨਾ ਇਹ ਸੇਲ ਹੋ ਜਾਂਦੇ ਹੈਗੇ।
ਤੇ ਅਸੀਂ ਵੀ ਕਿ ਬਹਾਨੇ ਦੇ ਕੇ ਆਏ, ਅਸੀਂ ਵੀ ਆਪਦੀ ਵੀਡੀਓ ਪਾਵਾਂਗੇ।
ਹਾਂਜੀ, ਅਸੀਂ ਵੀ ਆਪਣੀ ਵੀਡੀਓ ਪਾਵਾਂਗੇ, ਸਾਡੇ ਵੀ ਬਹਾਨੇ ਗਏ ਹੋਏ ਹੈਗੇ। ਤੁਸੀਂ ਦੇਖ ਤੁਸੀਂ ਨਹੀਂ, ਤੁਹਾਡੇ ਲਵੇ ਆ ਜਾਏਗੀ ਵੀਡੀਓ।
ਦੇਖੋ ਜੀ, ਇਹਦੇ ਨਾਲ ਹੈਗੀ ਹੈ ਇਹ ਵਾਲੀ ਬਾਟਮ, ਇਹ ਹੈਗੀ ਹੈ ਜੀ ਸ਼ਰਟ। ਕਿੰਨੀ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈਗੀ, ਜਦੋਂ ਸਿਲਾਈ ਹੋ ਗਿਆ ਕਿੰਨਾ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਰਖਵਾ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਪ੍ਰਿੰਟ ਆਪਾਂ ਬਹੁਤ ਸਿਲੈਕਟ ਕਰਕੇ ਲੈ ਕੇ ਆਉਂਦੇ ਹੁੰਦੇ ਹਾਂ, ਇਹ ਨਹੀਂ ਹੈਗਾ ਵੀ ਆਪਾਂ ਹਰ ਕੋਈ ਪ੍ਰਿੰਟ ਚੱਕ ਲਿਆਉਂਦੇ ਆਂਗੇ। ਬਹੁਤ ਸੋਚ ਸਮਝ ਕੇ, ਬਹੁਤ ਮੱਥਾ ਮਾਰ ਮਾਰ ਕੇ ਅਸੀਂ ਪ੍ਰਿੰਟ ਲੈ ਕੇ ਆਉਂਦੇ ਆਂਗੇ, ਤਾਂ ਹੀ ਆਪਣੇ ਪ੍ਰਿੰਟ ਸਾਰੇ ਅਲੱਗ ਜਿਹੇ ਹੁੰਦੇ ਨੇਗੇ। ਬਿਲਕੁਲ ਸਰਦਾਰੀ ਜਿਹੀ ਲੁੱਕ ਵਾਲੇ ਸੂਟ ਨੇਗੇ ਅੱਜ ਵਾਲੇ ਨੇ ਜਿਹੜੇ। ਤੇ ਦੇਖੋ ਇੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈ, ਜਦੋਂ ਤੁਹਾਡੇ ਕੋਲ ਆਊਗਾ ਨਾ, ਤੁਸੀਂ ਆਰਡਰ ਕਰੋਗੇ, ਤੁਸੀਂ ਕਹੋਗੇ ਵੀ ਹਾਂ ਕੋਈ ਚੀਜ਼ ਆਈ ਹੈ। ਬਾਕੀ ਦੇਖੋ ਜੀ,
ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਇਹ ਵਾਲਾ।
ਸਾਢੇ ਸਤਾਈ ਸੌ ਇਹਦਾ ਪ੍ਰਾਈਸ ਹੈ। ਬੋਲਿਆ ਕਰ ਪ੍ਰਾਈਸ ਵੀ।
ਹਾਂਜੀ, ਇਹਦਾ ਸਾਢੇ ਸਤਾਈ ਸੌ ਪ੍ਰਾਈਸ ਹੈਗਾ। ਫਾਸਟਲੀ ਆਰਡਰ ਕਰ ਲਓ।
ਹਾਂ, ਦੁਪੱਟਾ ਨਹੀਂ ਹੈਗਾ ਜੀ, ਜੇ ਚੁੰਨੀ ਹੋਊਗੀ ਨਾਲ। ਤੁਸੀਂ ਮੈਨੂੰ ਕਹਿੰਦੇ ਹੁੰਦੇ ਹੋ ਨਾ ਕਈ ਭੈਣਾਂ, ਜਿਵੇਂ ਹੁਣ ਮੈਂ ਸਾਢੇ ਅੱਠ ਸੌ ਵਾਲੇ ਸੂਟ ਪਾਏ ਸੀਗੇ, ਤੇ ਉਹਦੇ ਵਿੱਚ ਨਾ ਮੈਨੂੰ ਕਹੀ ਜਾਣ ਸਕਰੀਨਸ਼ਾਟ ਭੇਜ, ਇਹਦੇ ਨਾਲ ਦੁਪੱਟਾ ਵੀ ਹੈਗਾ, ਇਹਦੇ ਨਾਲ ਦੁਪੱਟਾ ਵੀ ਹੈਗਾ। ਜੇ ਦੁਪੱਟਾ ਹੋਊਗਾ ਜੀ ਤੁਹਾਨੂੰ ਸ਼ੋਅ ਕਰਾਂਗੇ ਅਸੀਂ, ਜਿਹਦੇ ਨਾਲ ਨਹੀਂ ਹੋਊਗਾ ਅਸੀਂ ਸ਼ੋਅ ਹੀ ਨਹੀਂ ਕਰਦੇ ਹੈਗੇ। ਹੁਣ ਇਹਨਾਂ ਨਾਲ ਹੈ ਨਹੀਂਗਾ, ਅਸੀਂ ਤੁਹਾਨੂੰ ਕਹਿ ਦਿੰਦੇ ਹਾਂ ਵੀ ਤੁਸੀਂ ਆਪਣਾ ਅਲੱਗ ਤੋਂ ਲੈ ਸਕਦੇ ਹੋ, ਤੁਹਾਡੇ ਕੋਲ ਘਰ ਪਿਆ ਗਾ, ਤੁਸੀਂ ਘਰੋਂ ਮੈਚ ਕਰ ਸਕਦੇ ਹੋਗੇ। ਆਪਾਂ ਨੂੰ ਕੋਈ ਇੰਨਾ ਲਾਲਚ ਨਹੀਂ ਹੈਗਾ ਵੀ ਤੁਸੀਂ ਆਪਾਂ ਤੋਂ ਚੁੰਨੀਆਂ ਵੀ। ਹਾਂ, ਜਿਨ੍ਹਾਂ ਭੈਣਾਂ ਦੇ ਵੱਡੇ ਆਰਡਰ ਹੁੰਦੇ ਨੇਗੇ, ਜਿਵੇਂ ਕਈ ਕਈ ਸੂਟਾਂ ਦੇ, ਉਹਨਾਂ ਨਾਲ ਅਸੀਂ ਦੁਪੱਟੇ ਸਾਰੇ ਐਨ ਪੂਰੀਆਂ ਫਿਨਿਸ਼ਿੰਗ ਕਰਕੇ ਭੇਜ ਦਿਆਂਗੇ। ਕਈ ਭੈਣਾਂ ਇੰਡੀਆ ਵਾਲੀਆਂ ਨੇਗੀਆਂ, ਉਹ ਵੀ ਆਪਣੀ ਜਿਹੜੀਆਂ ਚੁੰਨੀਆਂ ਨੇਗੀਆਂ ਆਪਾਂ ਤੋਂ ਫਿਨਿਸ਼ਿੰਗ ਕਰਵਾ ਕੇ ਫਿਰ ਕਹਿੰਦੇ ਵੀ ਸਾਨੂੰ ਭੇਜਿਆ ਕਰੋ। ਹੁਣ ਇਹਨਾਂ ਨਾਲ ਕੋਈ ਦੁਪੱਟਾ ਨਹੀਂ ਹੈਗਾ, ਫੈਬਰਿਕ ਹੀ ਇੰਨਾ ਕੁ ਜ਼ਿਆਦਾ ਸੌਫਟ ਹੈਗਾ, ਤਾਂ ਕਰਕੇ ਕੋਸਟਲੀ ਹੈਗਾ ਇਹ।
ਦੇਖੋ ਜੀ,
ਇਹਦੇ ਨਾਲ ਦੇ ਵੀ ਹੈਗੇ ਨੇ ਆਪਣੇ ਕੋਲੇ ਦੋ ਸੂਟ। ਦੇਖੋ ਜੀ, ਇਹਦੇ ਨਾਲ ਵੀ ਹੈਗੀ ਹੈਗੀ ਬਾਟਮ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ, ਅਲੱਗ ਜੇ ਹਟ ਕੇ ਜੇ ਚੀਜ਼ ਹੈ, ਯੂਨੀਕ ਜੀ।
ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਸਾਢੇ ਸਤਾਈ ਸੌ ਦਾ ਪ੍ਰਾਈਸ ਹੈ। ਦੇਖੋ, ਸਕਰੀਨਸ਼ਾਟ ਲੈ ਲਓ।
ਇਹਦੇ ਨਾਲ ਦੇ ਹੈਗੇ ਸੀ ਜੀ ਦੋ ਸੂਟ, ਇੱਕ ਹੋ ਚੁੱਕਿਆ ਸੇਲ, ਉਹਦੀ ਆਪਾਂ ਵੀਡੀਓ ਹਜੇ ਮੈਂ ਇਹ ਸੂਟਾਂ ਦੀ ਵੀਡੀਓ ਨਹੀਂ ਪਾਈ ਸੀਗੀ ਕਿਉਂਕਿ ਕਿਸੇ ਨੂੰ ਚਾਹੀਦੇ ਸੀਗੇ ਕਿਸੇ ਭੈਣ ਨੂੰ, ਤੇ ਆਪਾਂ ਫੋਟੋਆਂ ਹੀ ਸ਼ੇਅਰ ਕਰਤੀਆਂ ਸੀ, ਉਹਦੇ ਵਿੱਚ ਚਲੇ ਗਏ ਸੂਟ।
ਇਹਦਾ ਵੀ ਸਾਢੇ ਸਤਾਈ ਸੌ ਪ੍ਰਾਈਸ ਹੈ ਜੀ।
ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਰਖਵਾ ਸਕਦੇ ਹੋਗੇ, ਪਿੰਕ ਕਲਰ ਦੀ ਪੇਸਟਿੰਗ ਕਰਵਾ ਕੇ ਸੂਟ ਦੇ ਉੱਪਰ ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇਗੇ, ਤਾਂ ਤੁਸੀਂ ਉਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ। ਆ ਵੀ ਸੂਟ ਜਿਸ ਤਰ੍ਹਾਂ ਮੇਰੇ ਬਲੂ ਪਾਇਆ ਹੋਇਆ ਸੀ ਨਾ, ਇਹ ਸੂਟ ਉਵੇਂ ਦਾ ਹੀ ਲੱਗਦਾ ਹੈਗਾ। ਤੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ, ਅਲੱਗ ਜਿਹੇ ਦਾ ਹੈਗਾ ਕੁਛ। ਇੱਕ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ ਇਹਨਾਂ ਚੋਂ ਇੱਕ ਵੀ।
ਦੇਖੋ ਜੀ, ਇਹਦਾ ਵੀ ਸਾਢੇ ਸਤਾਈ ਸੌ ਪ੍ਰਾਈਸ ਹੈ। ਦੇਖ ਸਕਦੇ ਹੋ ਤੁਸੀਂ, ਸਕਰੀਨਸ਼ਾਟ ਲੈ ਲਓ ਤੇ ਫਾਸਟਲੀ ਆਰਡਰ ਕਰ ਦਿਓ ਆਪਣਾ।
ਦੇਖੋ ਆਫ ਵਾਈਟ ਦੇ ਉੱਪਰ ਫੋਟੋ ਨਾਲ ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵੀਡੀਓ ਪਾਉਣੇ ਆ ਨਾ, ਇਹ 'ਚ ਖੋਲ ਕੇ ਪ੍ਰੋਪਰ ਅਸੀਂ ਤੁਹਾਨੂੰ ਸੂਟ ਦਿਖਾਉਂਦੇ ਆਂਗੇ। ਇਹਦੇ ਵਿੱਚ ਜ਼ਿਆਦਾਤਰ ਸੂਟ ਦਾ ਪਤਾ ਚੱਲਦਾ ਹੈਗਾ ਵੀ ਕਿਵੇਂ ਦਾ ਹੈਗਾ।
ਦੇਖੋ ਜੀ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ ਤੇ
ਇਹਨਾਂ ਭੈਣਾਂ ਨੇ ਜਦ ਮੈਂ ਵੀਡੀਓ ਪਾਤੀ ਨਾ, ਦੋ ਦੋ ਤਿੰਨ ਤਿੰਨ ਸੂਟ ਇੱਕ ਇੱਕ ਭੈਣ ਲੈ ਕੇ ਜਾਂਦੀ ਹੈ, ਤਾਂ ਭੈਣਾਂ ਨੇ ਛੱਡਣੇ ਹੀ ਨਹੀਂ ਹੈਗੇ ਸੂਟ।
ਤੇ ਇਹਦਾ ਵੀ ਸਾਢੇ ਸਤਾਈ ਸੌ ਪ੍ਰਾਈਸ ਹੈਗਾ।
ਇਹਦੇ ਨਾਲ ਦਾ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਜੀ, ਸੇਮ ਸੂਟ ਇੱਕ ਹੋਰ ਹੈ ਆਪਣੇ ਕੋਲੇ। ਤੇ ਇਹਦੇ ਨਾਲ ਦਾ ਦੇਖੋ ਜੀ ਆਪਾਂ ਹੋਰ ਵੀ ਲਿਆਵਾਂਗੇ, ਸੋਲਡ ਹੋ ਚੁੱਕਿਆ ਨਹੀਂ, ਉਹ ਥੋੜਾ ਜਿਹਾ ਫਰਕ ਹੈਗਾ ਉਹਦਾ। ਤੇ ਇਹ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਇਹਦੇ ਨਾਲ ਦੇਖੋ ਇਹ ਹੈਗਾ ਸੀਗਾ ਇੱਧਰ ਕਹੀਂ ਹਸ਼ਾ,
ਦੇਖੋ ਜੀ, ਇਹ ਇਹਦੇ ਨਾਲ ਦਾ ਸੀਗਾ।
ਹਾਂ ਬਸ ਕਲਰ ਦਾ ਫਰਕ ਸੀਗਾ ਤੇ ਇਹ ਯੈਲੋ ਹੈਗਾ, ਇਹਦੇ ਵਿੱਚ ਪਿੰਕ ਹੈਗਾ। ਸੇਮ ਡਿਜ਼ਾਈਨ ਦੇ ਸੂਟ ਸੀ ਇਹ ਦੋਨੋਂ। ਇਹ ਸੇਲ ਹੋ ਚੁੱਕਿਆ ਹੈਗਾ ਤੇ ਇਹ ਹਜੇ ਹੈਗਾ ਆਪਣੇ ਕੋਲੇ, ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ।
ਇਹਦਾ ਵੀ ਸਾਢੇ ਸਤਾਈ ਸੌ ਪ੍ਰਾਈਸ ਹੈ ਜੀ, ਬਹੁਤ ਵਧੀਆ ਕਲੈਕਸ਼ਨ ਹੈਗੀ।
ਹੂੰ ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਸੀਗੇ ਤੇ ਆਪਣਾ ਫਾਸਟਲੀ ਆਰਡਰ ਕਰਦੇ ਹੋ। ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹਾਂ ਹੋਲਡ ਤੇ ਰਖਵਾ ਦਿਆ ਕਰੋ ਸੂਟ, ਪੇਮੈਂਟ ਅਗਲੇ ਦਿਨ ਕਰਤੀ ਤੇ ਉਹ ਪਿਆ ਰਹਿੰਦਾ ਤੁਹਾਡਾ ਸੂਟ ਸੇਫ ਹੈਗਾ ਸਾਡੇ ਕੋਲ। ਜੇ ਤੁਹਾਡੀ ਪੇਮੈਂਟ ਨਹੀਂ ਆਊਗੀ ਅਗਲੇ ਦਿਨ ਫਿਰ ਅਸੀਂ ਸੇਲ ਕਰ ਦਾਂਗੇ, ਕਿਉਂਕਿ ਬਹੁਤ ਭੈਣਾਂ ਬੈਠੀਆਂ ਹੁੰਦੀਆਂ ਨੇ ਸੂਟ ਲੈਣ ਨੂੰ ਵੀ ਸਾਨੂੰ ਦੇ ਦਿਓ ਸਾਨੂੰ ਦੇ ਦਿਓ, ਤਾਂ ਆਪਾਂ ਸੋਲਡ ਕਰ ਦਾਂਗੇ ਸੂਟ। ਤੇ ਕਿਉਂਕਿ ਅਸੀਂ ਤਾਂ ਇਹ ਸੂਟ ਹੈ ਨਾ ਸੋਲਡ ਕਰਕੇ ਫਿਰ ਨਵਾਂ ਨਿਊ ਸਟਾਕ ਲਿਆਉਣਾ ਹੁੰਦਾ ਹੈਗਾ, ਤਾਂ ਕਰਕੇ ਫਿਰ ਅਸੀਂ ਇੰਨਾ ਟਾਈਮ ਵੇਟ ਨਹੀਂ ਕਰ ਸਕਦੇ ਹੈਗੇ। ਤਾਂ ਕਰਕੇ ਅਸੀਂ ਬਸ ਇੱਕ ਜਾਂ ਦੋ ਦਿਨਾਂ ਦੇ ਟਾਈਮ ਹੁੰਦਾ ਹੈਗਾ ਪੇਮੈਂਟ ਦਾ, ਤੁਸੀਂ ਕਰਕੇ ਆਪਣਾ ਅਸੀਂ ਉਦੋਂ ਬਾਅਦ ਤੁਹਾਡਾ ਸੂਟ ਸੋਲਡ ਕਰ ਦਾਂਗੇ, ਮਤਲਬ ਸੇਲ ਕਰ ਦਾਂਗੇ ਤੁਹਾਡਾ ਸੂਟ ਜੇ ਤੁਹਾਡੀ ਪੇਮੈਂਟ ਨਹੀਂ ਆਊਗੀ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਤੇ ਜੇ ਚੈਨਲ ਤੇ ਨਵੇਂ ਹੋ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਿਵੇਂ ਦੇ ਲੱਗੇ ਸੂਟ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਦੇ ਲੱਗੇ, ਕਿਹੜਾ ਸੂਟ ਕਿਵੇਂ ਦਾ ਲੱਗਿਆ ਉਹ ਵੀ ਦੱਸ ਦਿਆ ਕਰੋ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।